ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ। ਮੇਰੇ ਡੈਡੀ ਦੀ ਸਿਹਤ ਬੜੀ ਖਰਾਬ ਰਹਿੰਦੀ ਸੀ, ਜਿਸ ਕਰਕੇ ਮੈਂ ਤੇ ਮੰਮੀ ਬੜਾ ਪਰੇਸ਼ਾਨ ਰਹਿੰਦੇ ਸੀ, ਕਿਉਂਕਿ ਮੇਰਾ ਕੋਈ ਭਰਾ ਨਹੀਂ ਆ, ਜਿਸ ਕਰਕੇ ਮੈਨੂੰ ਤੇ ਮੰਮੀ ਨੂੰ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਪੈਂਦਾ ਸੀ। ਡੈਡੀ ਦੀ ਦਵਾਈ ਲਈ ਸਾਨੂੰ ਪੈਸੇ ਚਾਹੀਦੇ ਸੀ, ਕਿਉਂਕਿ ਡੈਡੀ ਦਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਉਹ ਕੰਮ ਨਹੀਂ ਕਰ ਸਕਦੇ ਸੀ। ਉਹ ਹਮੇਸ਼ਾ ਲਈ ਮੰਜੇ 'ਤੇ ਪੈ ਗਏ ਸੀ, ਜਿਸ ਕਰਕੇ ਅਸੀਂ ਬਹੁਤ ਪਰੇਸ਼ਾਨ ਸੀ। ਸਾਨੂੰ ਦੋਵਾਂ ਮਾਵਾਂ ਧੀਆਂ ਨੂੰ ਖਰਚਾ ਦੇਖਣਾ ਪੈਂਦਾ ਸੀ। ਮੰਮੀ ਤੇ ਮੈਂ ਇੱਕ ਬਹੁਤ ਅਮੀਰ ਘਰ 'ਚ ਕੰਮ ਕਰਦੀਆਂ ਸੀ। ਅਸੀਂ ਇੱਕ ਘਰ ਦੇ ਨਹੀਂ, ਕਈ ਘਰਾਂ ਦੇ ਕੰਮ ਕਰਦੀਆਂ ਸੀ, ਪਰ ਇੱਕ ਅਮੀਰ ਘਰ ਸੀ ਜਿਸ ਘਰ ਵਿੱਚੋਂ ਸਾਨੂੰ ਬਹੁਤ ਕੁਝ ਮਿਲਦਾ ਸੀ। ਉਹ ਸਾਨੂੰ ਪੈਸੇ ਵੀ ਜ਼ਿਆਦਾ ਦੇ ਦਿੰਦੇ ਸੀ ਤੇ ਕੱਪੜਾ ਵੀ ਦੇ ਦਿੰਦੇ ਸੀ। ਉਹਨਾਂ ਦੇ ਘਰ ਇੱਕ ਕੁੜੀ ਤੇ ਇੱਕ ਮੁੰਡਾ ਸੀ, ਇੱਕ ਆਂਟੀ ਅੰਕਲ ਆਪ ਸੀ। ਉਹ ਆਂਟੀ ਮੈਨੂੰ ਬੜਾ ਪਿਆਰ ਕਰਦੀ ਸੀ, ਮੈਨੂੰ ਵੀ ਆਂਟੀ ਦਾ ਬੜਾ ਪਿਆਰ ਆਉਂਦਾ ਸੀ। ਉਹ ਮੇਰੀ ਮੰਮੀ ਵਾਂਗ ਮੈਨੂੰ ਪਿਆਰ ਕਰਦੀ ਸੀ। ਮੈਂ ਜਦੋਂ ਵੀ ਉਹਨਾਂ ਦੇ ਘਰ ਕੰਮ ਕਰਨ ਜਾਂਦੀ ਸੀ ਤਾਂ ਆਂਟੀ ਮੈਨੂੰ ਹਮੇਸ਼ਾ ਗਰਮ ਪਾਣੀ ਦਿੰਦੀ ਸੀ ਕਿ ਪੁੱਤ, ਗਰਮ ਪਾਣੀ ਨਾਲ ਪੋਚਾ ਲਗਾਇਆ ਕਰ, ਮੈਨੂੰ ਤਰਸ ਆਉਂਦਾ ਆ, ਤੇਰੀ ਮਜਬੂਰੀ ਆ, ਪਰ ਤੂੰ ਗਰਮ ਪਾਣੀ ਨਾਲ ਪੋਚਾ ਲਾਇਆ ਕਰ, ਠੰਡੇ ਪਾਣੀ ਨਾਲ ਆਪਣੇ ਹੱਥ ਨਾ ਠਾਰਿਆ ਕਰ। ਆਂਟੀ ਦਾ ਇਸ ਤਰ੍ਹਾਂ ਆਪਣਾਪਨ ਦਿਖਾਉਣਾ ਮੈਨੂੰ ਬੜਾ ਚੰਗਾ ਲੱਗਦਾ ਸੀ। ਉਹਨਾਂ ਦੀ ਕੁੜੀ ਤਾਂ ਹੋਸਟਲ ਵਿੱਚ ਹੀ ਪੜ੍ਹਦੀ ਸੀ ਤੇ ਮੁੰਡਾ ਕਾਲਜ ਸ਼ਹਿਰ 'ਚ ਪੜ੍ਹਦਾ ਸੀ। ਉਹ ਡੇਲੀ ਅਪ ਡਾਊਨ ਕਰਦਾ ਸੀ। ਉਹਨਾਂ ਨੂੰ ਵੇਖ ਕੇ ਮੇਰਾ ਵੀ ਬੜਾ ਮਨ ਕਰਦਾ ਸੀ ਕਿ ਮੈਂ ਕਾਲਜ ਵਿੱਚ ਪੜ੍ਹਨ ਜਾਵਾਂ। ਜਦੋਂ ਮੈਂ ਆਪਣੇ ਘਰ ਜਾਂਦੀ ਸੀ ਤਾਂ ਮੈਂ ਉਹਨਾਂ ਦੀ ਕੁੜੀ ਵਾਂਗ ਥੋੜ੍ਹੀ ਬਹੁਤ ਟੌਰ ਕੱਢ ਲੈਂਦੀ ਸੀ ਤੇ ਆਪਣਾ ਮਨ ਪਰਚਾ ਲੈਂਦੀ ਸੀ ਕਿ ਜਿੱਦਾਂ ਮੈਂ ਵੀ ਕਾਲਜ ਵਿੱਚ ਪੜ੍ਹਦੀ ਹੋਵਾਂ। ਪਰ ਮੇਰੀ ਕਿਸਮਤ 'ਚ ਪੜ੍ਹਾਈ ਕਿੱਥੇ ਸੀ? ਮੈਂ ਤਾਂ ਮਸਾਂ ਦਸ ਪੜ੍ਹੀ ਸੀ। ਦਸਵੀਂ ਤੋਂ ਬਾਅਦ ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਰਕੇ ਮੈਂ ਪੜ੍ਹਨੋਂ ਹਟ ਗਈ ਸੀ ਤੇ ਮੰਮੀ ਨਾਲ ਲੋਕਾਂ ਦੇ ਘਰ ਕੰਮ ਕਰਾਉਣ ਲੱਗ ਗਈ ਸੀ। ਇਹ ਮੇਰੀ ਮਜਬੂਰੀ ਸੀ, ਪਰ ਮੈਂ ਮੰਮੀ ਵੱਲ ਵੇਖ ਕੇ ਬਿਲਕੁਲ ਨਹੀਂ ਡੋਲਦੀ ਸੀ। ਮੈਂ ਹਮੇਸ਼ਾ ਸੋਚਦੀ ਸੀ ਕਿ ਮੰਮੀ ਕਿੰਨੀ ਮਿਹਨਤ ਕਰਦੀ ਆ, ਉਹ ਇੱਕ ਮਰਦ ਵਾਂਗ ਕੰਮ ਕਰਦੀ ਸੀ, ਉਹ ਕਦੇ ਵੀ ਕੰਮ ਕਰਦੀ ਨਹੀਂ ਥੱਕਦੀ ਸੀ। ਮੈਂ ਤਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਥੱਕ ਜਾਂਦੀ ਸੀ ਤੇ ਘਰ ਆ ਕੇ ਸੌਂ ਜਾਂਦੀ ਸੀ, ਪਰ ਮੰਮੀ ਆ ਕੇ ਘਰ ਦਾ ਵੀ ਸਾਰਾ ਕੰਮ ਕਰਦੀ ਸੀ। ਮੈਂ ਦਿਲ ਵਿੱਚ ਇੱਕ ਗੱਲ ਸੋਚਦੀ ਸੀ ਕਿ ਜੇ ਮੈਂ ਪੜ੍ਹ ਜਾਂਦੀ ਤਾਂ ਮੈਂ ਮੰਮੀ ਨੂੰ ਸੁੱਖ ਦੇਣਾ ਸੀ, ਮੈਂ ਨੌਕਰੀ ਕਰਨੀ ਸੀ, ਪਰ ਸਾਡੇ ਘਰ ਇੰਨੇ ਪੈਸੇ ਨਹੀਂ ਸੀ ਕਿ ਮੈਂ ਪੜ੍ਹ ਸਕਾਂ। ਇਸ ਕਰਕੇ ਬਸ ਮੈਨੂੰ ਇਸ ਤਰ੍ਹਾਂ ਮਜ਼ਦੂਰੀ ਹੀ ਕਰਨੀ ਪਈ। ਉਹ ਆਂਟੀ ਮੇਰਾ ਬੜਾ ਮੋਹ ਕਰਦੀ ਸੀ। ਆਂਟੀ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੀ ਸੀ, ਆਪਣੀ ਕੁੜੀ ਦੇ ਨਵੇਂ ਕੱਪੜੇ ਵੀ ਮੈਨੂੰ ਦੇ ਦਿੰਦੀ ਸੀ। ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਆਂਟੀ ਮੇਰੇ ਨਾਲ ਇੰਨਾ ਪਿਆਰ ਕਰਦੀ ਆ। ਮੈਂ ਵੀ ਉਹਨਾਂ ਦੇ ਘਰ ਪੂਰੀ ਮਿਹਨਤ ਨਾਲ ਕੰਮ ਕਰਦੀ ਸੀ, ਪਰ ਮੈਂ ਉਹਨਾਂ ਕੋਲੋਂ ਕਦੇ ਵੀ ਕੋਈ ਚੀਜ਼ ਨਹੀਂ ਮੰਗੀ ਸੀ। ਉਹ ਆਪਣੇ ਆਪ ਜੋ ਚੀਜ਼ ਦੇ ਦਿੰਦੇ ਸੀ ਮੈਂ ਲੈ ਲੈਂਦੀ ਸੀ, ਪਰ ਮੈਂ ਆਪਣੇ ਮੂੰਹੋਂ ਕਦੇ ਕੋਈ ਚੀਜ਼ ਨਹੀਂ ਮੰਗਦੀ ਸੀ। ਇਸ ਤਰ੍ਹਾਂ ਕੰਮ ਕਰਦੇ ਹੋਏ ਦੋ ਤਿੰਨ ਸਾਲ ਹੋ ਗਏ ਸੀ। ਇੱਕ ਦਿਨ ਮੈਂ ਬਾਥਰੂਮ ਸਾਫ਼ ਕਰ ਰਹੀ ਸੀ, ਆਂਟੀ ਦਾ ਮੁੰਡਾ ਸਾਹਮਣੇ ਬੈਠ ਕੇ ਫੋਨ ਵੇਖ ਰਿਹਾ ਸੀ ਤੇ ਉਹਨੇ ਮੈਨੂੰ ਆਵਾਜ਼ ਮਾਰੀ।
ਮੈਨੂੰ ਕਹਿਣ ਲੱਗਾ, ਮੰਨੂ ਇੱਧਰ ਆ। ਤੇ ਉਸ ਮੁੰਡੇ ਦਾ ਨਾਮ ਜਸ਼ਨ ਸੀ। ਜਸ਼ਨ ਦਾ ਕੱਦ ਬੜਾ ਲੰਬਾ ਸੀ, ਬੜਾ ਸੋਹਣਾ ਸੀ, ਉਹਦੇ ਕੰਨਾਂ 'ਚ ਨੱਤੀਆਂ ਪਾਈਆਂ ਹੋਈਆਂ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਤੈਨੂੰ ਨਹੀਂ ਲੱਗਦਾ ਕਿ ਤੈਨੂੰ ਪੜ੍ਹਾਈ ਕਰਨੀ ਚਾਹੀਦੀ ਆ? ਮੈਂ ਕਿਹਾ, ਸਾਡੇ ਕਰਮਾਂ 'ਚ ਪੜ੍ਹਾਈ ਕਿੱਥੇ ਆ? ਉਹ ਮੈਨੂੰ ਕਹਿੰਦਾ, ਤੇਰੇ ਕੋਲ ਮੋਬਾਈਲ ਫੋਨ ਹੈਗਾ? ਮੈਂ ਕਿਹਾ, ਨਹੀਂ ਨਹੀਂ, ਮੇਰੇ ਕੋਲ ਮੋਬਾਈਲ ਕਿੱਥੋਂ ਆਉਣਾ, ਸਾਡੇ ਘਰ ਇੱਕ ਛੋਟਾ ਫੋਨ ਆ ਜੋ ਮੇਰੀ ਮੰਮੀ ਕੋਲ ਹੁੰਦਾ ਆ। ਮੈਂ ਕਿਹਾ, ਕਿਉਂ, ਕੀ ਹੋਇਆ, ਤੁਸੀਂ ਇੱਦਾਂ ਦੇ ਸਵਾਲ ਕਿਉਂ ਪੁੱਛ ਰਹੇ ਹੋ? ਉਹ ਕਹਿਣ ਲੱਗਾ ਕਿ ਵੈਸੇ ਹੀ ਪੁੱਛਦਾ ਸੀ। ਮੈਂ ਕਿਹਾ, ਠੀਕ ਆ। ਫਿਰ ਮੈਂ ਆਪਣਾ ਕੰਮ ਕਰਨ ਲੱਗ ਪਈ। ਉਹ ਵਾਰ-ਵਾਰ ਮੇਰੇ ਵੱਲ ਵੇਖ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਉਹਨੇ ਮੇਰੇ ਨਾਲ ਕੋਈ ਗੱਲ ਕਰਨੀ ਹੋਵੇ, ਪਰ ਉਹ ਕਰ ਨਹੀਂ ਰਿਹਾ ਸੀ। ਮੈਂ ਫਿਰ ਉਹਨੂੰ ਪੁੱਛਿਆ ਕਿ ਕੀ ਹੋਇਆ? ਉਹ ਕਹਿੰਦਾ, ਲੈ ਮੈਂ ਵੇਖ ਵੀ ਨਹੀਂ ਸਕਦਾ। ਮੈਂ ਕਿਹਾ, ਵੇਖ ਸਕਦਾ, ਪਰ ਮੈਨੂੰ ਇਸ ਤਰ੍ਹਾਂ ਵੇਖਣ ਨਾਲ ਥੋੜ੍ਹਾ ਹੋਰ ਤਰ੍ਹਾਂ ਲੱਗਦਾ ਆ ਕਿ ਤੁਹਾਨੂੰ ਕੋਈ ਕੰਮ ਤਾਂ ਨਹੀਂ, ਤੁਹਾਨੂੰ ਕੁਝ ਚਾਹੀਦਾ? ਉਹ ਕਹਿਣ ਲੱਗਾ, ਚਾਹੀਦਾ ਤਾਂ ਬਹੁਤ ਕੁਝ ਆ, ਪਰ ਤੁਸੀਂ ਮਨ੍ਹਾ ਕਰ ਦੇਣਾ ਆ। ਮੈਂ ਕਿਹਾ, ਇੱਦਾਂ ਦਾ ਤੁਹਾਨੂੰ ਮੇਰੇ ਕੋਲੋਂ ਕੀ ਚਾਹੀਦਾ? ਉਹ ਕਹਿੰਦਾ, ਛੱਡ, ਫੇਰ ਕਿਸੇ ਦਿਨ ਦੱਸੂਗਾ। ਮੈਂ ਕਿਹਾ, ਠੀਕ ਆ, ਛੱਡ ਤਾਂ ਛੱਡ ਸਹੀ। ਮੈਨੂੰ ਵੀ ਗੁੱਸਾ ਜਿਹਾ ਆ ਗਿਆ ਕਿ ਬੁਝਾਰਤਾਂ ਜਿਹੀਆਂ ਪਾਈ ਜਾਂਦਾ ਆ, ਸਿੱਧੀ ਤਰ੍ਹਾਂ ਗੱਲ ਨਹੀਂ ਕਰਦਾ। ਫਿਰ ਮੈਂ ਆਪਣਾ ਕੰਮ ਕਰਨ ਲੱਗ ਪਈ। ਆਂਟੀ ਨੇ ਚੌਲ ਬਣਾਏ ਸੀ ਤੇ ਆਂਟੀ ਨੇ ਸਭ ਤੋਂ ਪਹਿਲਾਂ ਮੈਨੂੰ ਚੌਲ ਦਿੱਤੇ। ਆਂਟੀ ਕਹਿਣ ਲੱਗੀ, ਲੈ ਮੇਰੀ ਧੀ, ਬੈਠ ਕੇ ਚੌਲ ਖਾ ਲਾ। ਮੈਨੂੰ ਬੜੀ ਭੁੱਖ ਲੱਗੀ ਸੀ। ਮੈਂ ਕਿਹਾ, ਆਂਟੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਭੁੱਖੀ ਨੂੰ ਚੌਲ ਦੇ ਦਿੱਤੇ, ਮੈਨੂੰ ਤਾਂ ਬੜੀ ਭੁੱਖ ਲੱਗੀ ਸੀ, ਨਹੀਂ ਤਾਂ ਹੁਣ ਮੈਂ ਜਾ ਕੇ ਰੋਟੀ ਬਣਾ ਕੇ ਖਾਣੀ ਆ। ਆਂਟੀ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਕੱਲ੍ਹ ਤੋਂ ਰੋਟੀ ਇੱਥੇ ਹੀ ਖਾ ਕੇ ਜਾਇਆ ਕਰ, ਤੂੰ ਸ਼ਾਮ ਤੱਕ ਮੇਰੇ ਨਾਲ ਕੰਮ ਕਰਾ ਦਿਆ ਕਰ, ਤੇਰੀ ਮੰਮੀ ਨੂੰ ਕਹਾਂਗੇ ਕਿ ਉਹ ਕਿਸੇ ਹੋਰ ਘਰ ਦਾ ਕੰਮ ਕਰ ਲਿਆ ਕਰਨਗੇ। ਮੈਨੂੰ ਤੇਰਾ ਕੰਮ ਬੜਾ ਪਸੰਦ ਹੈ, ਤੂੰ ਸਾਡੇ ਘਰ ਹੀ ਕੰਮ ਕਰਿਆ ਕਰ ਤੇ ਸ਼ਾਮ ਤੱਕ ਮੇਰੇ ਨਾਲ ਰਸੋਈ ਵਿੱਚ ਵੀ ਕੰਮ ਕਰਾ ਕੇ ਫੇਰ ਜਾਇਆ ਕਰ, ਮੈਂ ਤੈਨੂੰ ਰੋਟੀ ਵੀ ਦੇ ਦਿਆ ਕਰੂੰਗੀ। ਸਾਰੇ ਦਿਨ ਦੀ ਰੋਟੀ ਤੂੰ ਇੱਥੇ ਖਾ ਲਿਆ ਕਰੀਂ ਤੇ ਰਾਤ ਨੂੰ ਆਪਣੀ ਰੋਟੀ ਲੈ ਜਿਆ ਕਰੀਂ। ਮੈਨੂੰ ਆਂਟੀ ਦੀ ਗੱਲ ਸੁਣ ਕੇ ਬੜਾ ਵਧੀਆ ਲੱਗਿਆ ਕਿ ਉਹ ਮੈਨੂੰ ਕਿੰਨਾ ਪਿਆਰ ਕਰਦੇ ਆ। ਅਗਲੇ ਦਿਨ ਤੋਂ ਮੈਂ ਮੰਮੀ ਨਾਲ ਇਹ ਗੱਲ ਕਰ ਲਈ ਸੀ ਕਿ ਆਂਟੀ ਇੱਦਾਂ ਕਹਿੰਦੇ ਸੀ। ਮੰਮੀ ਕਹਿਣ ਲੱਗੀ ਕਿ ਜੇ ਤੇਰੀ ਆਂਟੀ ਇੱਦਾਂ ਚਾਹੁੰਦੀ ਆ ਤਾਂ ਸਹੀ ਆ, ਤੂੰ ਉਹਨਾਂ ਦੇ ਘਰੇ ਇਕੱਲੀ ਕੰਮ ਕਰ ਲਿਆ ਕਰ, ਮੈਂ ਉਹੀ ਇੱਕ ਅੱਧਾ ਘਰ ਹੋਰ ਸਾਂਭ ਲੈਂਦੀ ਆ। ਮੰਮੀ ਨੇ ਪਹਿਲਾਂ ਹੀ ਦੋ ਘਰ ਸਾਂਭੇ ਹੋਏ ਸੀ। ਮੈਂ ਕਿਹਾ, ਮੰਮੀ ਤੁਸੀਂ ਬਿਮਾਰ ਹੋ ਜਾਓਗੇ, ਇੰਨੇ ਘਰਾਂ ਵਿੱਚ ਵੀ ਨਾ ਜਾਇਆ ਕਰੋ, ਇਸ ਘਰ ਦਾ ਮੈਂ ਹੌਲੀ ਹੌਲੀ ਆਪੇ ਕੰਮ ਕਰ ਲਿਆ ਕਰੂੰਗੀ ਤੇ ਤੁਸੀਂ ਜਿਹੜੇ ਦੋ ਘਰ ਹੈਗੇ ਨੇ ਉਹਨਾਂ ਦਾ ਕੰਮ ਹੌਲੀ ਹੌਲੀ ਕਰ ਲਿਆ ਕਰੋ, ਬਸ ਇੰਨਾ ਹੀ ਬਹੁਤ ਆ, ਆਪਣਾ ਗੁਜ਼ਾਰਾ ਹੋਈ ਜਾਂਦਾ, ਆਪਾਂ ਹੋਰ ਕੀ ਲੈਣਾ। ਨਾਲੇ ਆਂਟੀ ਆਪਾਂ ਨੂੰ ਲੀੜਾ ਕੱਪੜਾ ਤਾਂ ਦੇ ਹੀ ਦਿੰਦੀ ਆ, ਹੋਰ ਆਪਾਂ ਕੀ ਕਰਨਾ ਆ। ਮੰਮੀ ਕਹਿੰਦੀ ਸੀ, ਚੱਲ ਤੇਰਾ ਵੀ ਦਾਜ ਬਣਾਉਣਾ ਆ, ਕੱਲ੍ਹ ਨੂੰ ਤੇਰਾ ਵੀ ਵਿਆਹ ਕਰਨਾ, ਤੇਰੇ ਵਿਆਹ ਦੀ ਖਾਤਰ ਵੀ ਥੋੜ੍ਹੇ ਬਹੁਤੇ ਪੈਸੇ ਜੋੜਨੇ ਆ, ਇਸ ਕਰਕੇ ਮੈਂ ਚਾਹੁੰਦੀ ਆ ਕਿ ਚੱਲ ਇੱਕ ਦੋ ਘਰਾਂ ਦਾ ਕੰਮ ਹੋਰ ਸਾਂਭ ਲੈਂਦੇ ਆ।
ਇੰਨੇ ਨਾਲ ਤੇਰਾ ਵੀ ਵਿਆਹ ਦਾ ਖਰਚਾ ਨਿਕਲ ਆਊਗਾ। ਮੰਮੀ ਨੇ ਧੱਕੇ ਨਾਲ ਹੀ ਦੋ ਘਰ ਹੋਰ ਸਾਂਭ ਲਏ ਸੀ। ਮੈਂ ਵੀ ਸ਼ਾਮ ਨੂੰ ਘਰ ਜਾਂਦੀ ਸੀ ਤੇ ਮੰਮੀ ਵੀ ਸ਼ਾਮ ਨੂੰ ਘਰ ਜਾਂਦੀ ਸੀ। ਪਰ ਮੰਮੀ ਵਿੱਚ ਦੀ ਇੱਕ ਦੋ ਵਾਰ ਗੇੜਾ ਮਾਰ ਆਉਂਦੀ ਸੀ। ਉੱਦਾਂ ਡੈਡੀ ਆਪਣਾ ਆਪ ਸਾਂਭ ਲੈਂਦੇ ਸੀ, ਉਹ ਹੌਲੀ ਹੌਲੀ ਉੱਠ ਕੇ ਬਾਥਰੂਮ ਜਾ ਆਉਂਦੇ ਸੀ। ਬਸ ਰੋਟੀ ਮੰਮੀ ਉਹਨਾਂ ਨੂੰ ਦੇ ਆਉਂਦੀ ਸੀ। ਬਸ ਇਸੇ ਤਰ੍ਹਾਂ ਸਾਡਾ ਗੁਜ਼ਾਰਾ ਚੱਲ ਰਿਹਾ ਸੀ। ਜਿਸ ਦਿਨ ਦੀ ਮੈਂ ਆਂਟੀ ਦੇ ਘਰ ਸ਼ਾਮ ਤੱਕ ਕੰਮ ਕਰਦੀ ਸੀ ਤਾਂ ਮੈਂ ਥੱਕ ਹੀ ਜਾਂਦੀ ਸੀ। ਆਂਟੀ ਕਦੇ ਮੈਨੂੰ ਚਾਹ ਬਣਾ ਕੇ ਦਿੰਦੀ ਸੀ, ਕਦੇ ਦੁੱਧ ਗਰਮ ਕਰਕੇ ਦਿੰਦੀ ਸੀ। ਉਹਨਾਂ ਦੇ ਘਰ ਦਾ ਕੁੱਲ ਕੰਮ ਮੈਂ ਹੀ ਕਰਦੀ ਸੀ। ਝਾੜੂ, ਪੋਚਾ, ਭਾਂਡੇ, ਕੱਪੜੇ ਧੋਣੇ, ਪ੍ਰੈਸ ਕਰਨੇ, ਸਾਰਾ ਮੇਰਾ ਹੀ ਕੰਮ ਸੀ। ਆਂਟੀ ਮੇਰੇ ਕੰਮ ਤੋਂ ਇੰਨੀ ਖੁਸ਼ ਸੀ ਕਿ ਉਹ ਕਦੇ-ਕਦੇ ਮੈਨੂੰ ਵੱਧ ਪੈਸੇ ਵੀ ਦੇ ਦਿੰਦੀ ਸੀ। ਪਰ ਮੰਮੀ ਇਸ ਗੱਲ ਤੋਂ ਮੇਰੇ ਤੇ ਬੜਾ ਖਿਝਦੀ ਸੀ ਕਿ ਤੂੰ ਆਪਣੀ ਆਂਟੀ ਨੂੰ ਇਹ ਪੈਸੇ ਲੈਣ ਤੋਂ ਮਨ੍ਹਾ ਕਰਿਆ ਕਰ, ਬਸ ਆਪਾਂ ਆਪਣੀ ਮਿਹਨਤ ਦੇ ਪੈਸੇ ਲੈਣੇ ਆ। ਪਰ ਆਂਟੀ ਇਨਾਮ ਵਜੋਂ ਫਿਰ ਵੀ ਧੱਕੇ ਨਾਲ ਮੈਨੂੰ ਪੈਸੇ ਦੇ ਦਿੰਦੀ ਸੀ। ਮੈਂ ਉਹ ਪੈਸੇ ਜਾ ਕੇ ਆਪਣੀ ਬੁਗਣੀ 'ਚ ਪਾ ਦਿੰਦੀ ਸੀ। ਮੈਂ ਚਾਹੁੰਦੀ ਸੀ ਕਿ ਇਹ ਪੈਸੇ ਸਾਡੇ ਔਖੇ ਵੇਲੇ ਕੰਮ ਆ ਜਾਣ। ਇੱਕ ਦਿਨ ਆਂਟੀ ਅੰਕਲ ਨਾਲ ਸ਼ਹਿਰ ਜਾ ਰਹੀ ਸੀ। ਆਂਟੀ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਆਈ ਤੋਂ ਜਾਈਂ, ਕਿਉਂਕਿ ਸ਼ਾਮ ਦਾ ਟਾਈਮ ਸੀ। ਮੈਂ ਆਂਟੀ ਨੂੰ ਕਿਹਾ ਕਿ ਮੈਨੂੰ ਹਨੇਰਾ ਹੋ ਜਾਣਾ। ਆਂਟੀ ਕਹਿਣ ਲੱਗੀ ਕਿ ਤੂੰ ਰੋਟੀ ਬਣਾ ਕੇ ਰੱਖ, ਅਸੀਂ ਤੈਨੂੰ ਗੱਡੀ 'ਚ ਤੇਰੇ ਘਰ ਛੱਡ ਆਵਾਂਗੇ, ਕਿਉਂਕਿ ਆਂਟੀ ਦਾ ਘਰ ਖੇਤਾਂ ਵਿੱਚ ਸੀ ਤੇ ਸਾਡਾ ਘਰ ਥੋੜ੍ਹਾ ਲਾਗੇ ਹੀ ਪਿੰਡ ਵਿੱਚ ਸੀ। ਉਸ ਦਿਨ ਆਂਟੀ ਕਹਿੰਦੀ, ਹਨੇਰੇ ਵਿੱਚ ਤੂੰ ਇਕੱਲੀ ਨਾ ਜਾਈਂ, ਤੇਰਾ ਅੰਕਲ ਤੈਨੂੰ ਆਪ ਛੱਡ ਕੇ ਆਊਗਾ। ਮੈਂ ਕਿਹਾ ਠੀਕ ਆ। ਮੈਂ ਸਬਜ਼ੀ ਰੋਟੀ ਬਣਾ ਲਈ ਸੀ। ਮੈਂ ਤਾਂ ਟਾਈਮ ਨਾਲ ਹੀ ਵਿਹਲੀ ਹੋ ਕੇ ਬੈਠ ਗਈ ਸੀ। ਉੱਧਰ ਜਸ਼ਨ ਆਪਣੇ ਕਮਰੇ ਵਿੱਚ ਟੀਵੀ ਵੇਖ ਰਿਹਾ ਸੀ। ਮੈਨੂੰ ਟੀਵੀ ਵੇਖਣ ਦਾ ਬੜਾ ਸ਼ੌਂਕ ਸੀ, ਕਿਉਂਕਿ ਸਾਡੇ ਘਰ ਟੀਵੀ ਨਹੀਂ ਸੀ। ਇਸ ਕਰਕੇ ਮੈਂ ਜਸ਼ਨ ਕੋਲ ਬੈਠ ਕੇ ਟੀਵੀ ਵੇਖਣ ਲੱਗੀ। ਜਸ਼ਨ ਮੈਨੂੰ ਕਹਿਣ ਲੱਗਾ, ਥੱਲੇ ਕਿਉਂ ਬੈਠੀ ਆ, ਤੂੰ ਬੈੱਡ 'ਤੇ ਬੈਠ ਜਾ। ਮੈਂ ਕਿਹਾ ਕੋਈ ਗੱਲ ਨਹੀਂ, ਕਿਉਂਕਿ ਮੈਂ ਆਪਣੇ ਆਪ ਨੂੰ ਇਸ ਔਕਾਤ ਵਿੱਚ ਨਹੀਂ ਸਮਝਦੀ ਸੀ ਕਿ ਮੈਂ ਉਹਨਾਂ ਦੇ ਬੈੱਡ 'ਤੇ ਬੈਠ ਸਕਾਂ। ਉਹਨਾਂ ਦੇ ਘਰ ਵਿੱਚ ਹਰ ਇੱਕ ਚੀਜ਼ ਬੜੀ ਸੋਹਣੀ ਸੀ ਤੇ ਬੈੱਡ ਦੀ ਚਾਦਰ ਵੀ ਬੜੀ ਸੌਫਟ ਸੀ। ਜਸ਼ਨ ਨੇ ਮੇਰਾ ਹੱਥ ਫੜ ਕੇ ਮੈਨੂੰ ਬੈੱਡ 'ਤੇ ਬਿਠਾ ਲਿਆ ਤੇ ਮੇਰਾ ਧਿਆਨ ਟੀਵੀ ਵੱਲ ਸੀ। ਪਰ ਮੈਂ ਨੋਟ ਕੀਤਾ ਕਿ ਜਸ਼ਨ ਮੇਰੇ ਮੂੰਹ ਵੱਲ ਵੇਖ ਰਿਹਾ ਸੀ। ਮੈਂ ਜਸ਼ਨ ਨੂੰ ਪੁੱਛਿਆ ਕਿ ਕੀ ਹੋਇਆ, ਤੁਸੀਂ ਮੇਰੇ ਵੱਲ ਕਿਉਂ ਵੇਖੀ ਜਾਂਦੇ ਹੋ? ਜਸ਼ਨ ਕਹਿਣ ਲੱਗਾ, ਮੈਂ ਵੇਖ ਰਿਹਾ ਕਿ ਤੂੰ ਕਿੰਨੀ ਸੋਹਣੀ ਆ। ਮੈਂ ਸ਼ਰਮ ਨਾਲ ਲਾਲ ਹੋ ਗਈ। ਮੈਂ ਕਿਹਾ ਲੈ ਝੂਠੇ ਜੇ। ਜਸ਼ਨ ਕਹਿੰਦਾ, ਸੱਚੀ ਕਹਿ ਰਿਹਾ, ਮੇਰੀਆਂ ਅੱਖਾਂ ਨਾਲ ਵੇਖ ਤੂੰ ਕਿੰਨੀ ਸੋਹਣੀ ਆ। ਮੈਂ ਰੋਜ਼ ਹੀ ਤੈਨੂੰ ਵੇਖਦਾ ਰਹਿਣਾ, ਪਰ ਆਪਣੇ ਦਿਲ ਦੀ ਗੱਲ ਨਹੀਂ ਦੱਸ ਪਾਉਂਦਾ। ਮੈਂ ਕਿਹਾ ਕਿਹੜੀ ਦਿਲ ਦੀ ਗੱਲ? ਜਸ਼ਨ ਮੈਨੂੰ ਕਹਿਣ ਲੱਗਾ ਕਿ ਮੈਨੂੰ ਗਲਤ ਨਾ ਸਮਝੀਂ, ਪਰ ਮੈਂ ਤੈਨੂੰ ਸੱਚੀ ਦਿਲੋਂ ਪਸੰਦ ਕਰਨ ਲੱਗ ਪਿਆ। ਮੇਰਾ ਦਿਲ ਕਰਦਾ ਕਿ ਮੈਂ ਤੈਨੂੰ ਆਪਣੀ ਗਰਲਫ੍ਰੈਂਡ ਬਣਾ ਲਵਾਂ। ਕੀ ਤੂੰ ਮੈਨੂੰ ਪਸੰਦ ਕਰਦੀ ਆ? ਇਹ ਗੱਲ ਸੁਣ ਕੇ ਮੈਂ ਹੈਰਾਨ ਜਿਹੀ ਰਹਿ ਗਈ, ਕਿਉਂਕਿ ਉਹ ਬੜੇ ਅਮੀਰ ਘਰ ਦਾ ਮੁੰਡਾ ਤੇ ਮੈਂ ਇੱਕ ਆਮ ਜਿਹੇ ਘਰ ਦੀ ਕੁੜੀ ਸੀ। ਉਹ ਮੈਨੂੰ ਪਸੰਦ ਕਰੇ ਇਹ ਮੇਰੀ ਔਕਾਤ ਹੀ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਤੁਹਾਨੂੰ ਪਸੰਦ ਕਰਾਂ। ਜਸ਼ਨ ਮੈਨੂੰ ਕਹਿਣ ਲੱਗਾ, ਤੂੰ ਇੱਕ ਵਾਰੀ ਹਾਂ ਤਾਂ ਕਰ, ਵੇਖੀਂ ਮੈਂ ਤੈਨੂੰ ਕਿੰਨੀਆਂ ਖੁਸ਼ੀਆਂ ਦਊਂਗਾ। ਮੈਂ ਸੱਚੀ ਤੈਨੂੰ ਬੜਾ ਪਸੰਦ ਕਰਦਾ।
ਮੈਨੂੰ ਕਾਲਜ ਵਿੱਚ ਕਦੇ ਕੋਈ ਕੁੜੀ ਪਸੰਦ ਨਹੀਂ ਆਈ, ਪਰ ਤੂੰ ਮੈਨੂੰ ਬੜੀ ਪਸੰਦ ਆ, ਪਰ ਮੈਂ ਕਹਿਣ ਤੋਂ ਡਰਦਾ ਸੀ। ਅੱਜ ਮੌਕਾ ਮਿਲਿਆ ਆ ਕਿਉਂਕਿ ਤੂੰ ਇਕੱਲੀ ਮਿਲ ਗਈ। ਬਸ ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨੀ, ਜੇ ਮੈਨੂੰ ਪਸੰਦ ਕਰਦੀ ਆ ਤਾਂ ਮੈਨੂੰ ਹਾਂ ਕਰ। ਮੈਂ ਕਾਫੀ ਟਾਈਮ ਚੁੱਪ ਰਹੀ ਕਿਉਂਕਿ ਮੈਂ ਤਾਂ ਕਦੇ ਉਹਦੇ ਬਾਰੇ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀ। ਮੈਂ ਕਿਹਾ, ਜਸ਼ਨ, ਮੈਂ ਤੁਹਾਨੂੰ ਕਦੇ ਇਸ ਨਜ਼ਰ ਨਾਲ ਨਹੀਂ ਵੇਖਿਆ, ਤੁਸੀਂ ਵੀ ਮੇਰੇ ਖਿਆਲ ਆਪਣੇ ਦਿਲ ਵਿੱਚੋਂ ਕੱਢ ਦਿਓ ਕਿਉਂਕਿ ਆਪਣਾ ਕੋਈ ਮੇਲ ਨਹੀਂ ਆ। ਸਾਡੇ ਵਰਗੇ ਗਰੀਬਾਂ ਦੇ ਨਸੀਬਾਂ 'ਚ ਪਿਆਰ ਕਰਨਾ ਨਹੀਂ ਲਿਖਿਆ, ਇਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣੀ ਆ ਤੇ ਅਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣੀ ਆ। ਜਸ਼ਨ ਮੈਨੂੰ ਕਹਿਣ ਲੱਗਾ, ਮੈਂ ਸਮਝ ਗਿਆ, ਇਹਦਾ ਮਤਲਬ ਤੂੰ ਮੈਨੂੰ ਪਸੰਦ ਨਹੀਂ ਕਰਦੀ ਤਾਂ ਹੀ ਮੈਨੂੰ ਨਾ ਕਰ ਰਹੀ ਆ। ਮੈਂ ਕਿਹਾ, ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਇੰਨੀ ਅਮੀਰ ਨਹੀਂ ਆ ਜੋ ਮੈਂ ਤੁਹਾਨੂੰ ਮਨ੍ਹਾ ਕਰ ਸਕਾਂ, ਨਾ ਹੀ ਮੇਰੀ ਇੰਨੀ ਔਕਾਤ ਆ। ਬਸ ਮੈਂ ਤਾਂ ਤੁਹਾਨੂੰ ਸਮਝਾ ਰਹੀ ਹਾਂ ਕਿ ਆਪਣਾ ਕੋਈ ਮੇਲ ਨਹੀਂ ਆ, ਇਸ ਕਰਕੇ ਤੁਸੀਂ ਮੇਰਾ ਖਿਆਲ ਆਪਣੇ ਦਿਲ 'ਚੋਂ ਕੱਢ ਦੇਵੋ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਦੇਊਂਗਾ, ਬਸ ਇੱਕ ਵਾਰ ਤੂੰ ਮੇਰੇ ਨਾਲ ਪਿਆਰ ਕਰਕੇ ਵੇਖ, ਮੈਂ ਤੈਨੂੰ ਇਸ ਨਰਕ ਭਰੀ ਜ਼ਿੰਦਗੀ ਵਿੱਚੋਂ ਕੱਢਣਾ ਚਾਹੁੰਦਾ ਆ। ਮੈਂ ਨਹੀਂ ਚਾਹੁੰਦਾ ਕਿ ਤੂੰ ਦਰ-ਦਰ ਦੀਆਂ ਠੋਕਰਾਂ ਖਾਵੇਂ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਆ। ਉਹਦੀਆਂ ਇਹ ਗੱਲਾਂ ਸੁਣ ਕੇ ਤਾਂ ਮੈਂ ਬਿਲਕੁਲ ਹੀ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਇਹ ਸਭ ਸੁਪਨਾ ਜਿਹਾ ਲੱਗ ਰਿਹਾ ਸੀ ਕਿ ਕੋਈ ਮੁੰਡਾ ਮੈਨੂੰ ਪਸੰਦ ਕਰਦਾ, ਉਹ ਵੀ ਇੰਨੇ ਅਮੀਰ ਘਰ ਦਾ। ਬੇਸ਼ੱਕ ਮੈਂ ਵੇਖਣ 'ਚ ਬੜੀ ਸੋਹਣੀ ਸੀ, ਪਰ ਫਿਰ ਵੀ ਲੋਕ ਇਹ ਵੇਖਦੇ ਆ ਕਿ ਜਿਸ ਕੋਲ ਪੈਸਾ ਬਰਾਬਰ ਦਾ ਹੋਵੇ ਉਸ ਨਾਲ ਅਸੀਂ ਵਿਆਹ ਕਰਵਾਵਾਂਗੇ। ਪਰ ਜਸ਼ਨ ਇਹ ਸਭ ਮੈਨੂੰ ਕਹਿ ਰਿਹਾ ਸੀ, ਇਸ ਕਰਕੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਜਸ਼ਨ ਮੇਰੇ ਮੁਕਾਬਲੇ ਬੜਾ ਹਾਈ-ਫਾਈ ਸੀ। ਇਸ ਕਰਕੇ ਮੈਂ ਉਹਨੂੰ ਕੋਈ ਜਵਾਬ ਨਾ ਦਿੱਤਾ। ਮੈਂ ਰਸੋਈ ਵਿੱਚ ਉੱਠ ਕੇ ਚਲੀ ਗਈ। ਉਹ ਵੀ ਮੇਰੇ ਪਿੱਛੇ ਪਿੱਛੇ ਚਲਾ ਗਿਆ ਤੇ ਫਿਰ ਮੈਨੂੰ ਫੋਰਸ ਕਰਨ ਲੱਗਾ। ਮੈਂ ਕਿਹਾ, ਮੈਂ ਇਹ ਸਭ ਨਹੀਂ ਕਰ ਸਕਦੀ। ਉਹ ਕਹਿਣ ਲੱਗਿਆ, ਤੂੰ ਇੱਕ ਵਾਰ ਹਾਂ ਤਾਂ ਕਰਕੇ ਵੇਖ, ਮੈਂ ਸਭ ਨੂੰ ਮਨਾ ਲਊਂਗਾ। ਤੈਨੂੰ ਇਹ ਹੋਣਾ ਕਿ ਕਿਸੇ ਨੇ ਆਪਣੇ ਵਿਆਹ ਲਈ ਨਹੀਂ ਮੰਨਣਾ, ਮੈਂ ਸਭ ਨੂੰ ਮਨਾ ਲਊਂਗਾ, ਬਸ ਤੂੰ ਇੱਕ ਵਾਰੀ ਹਾਂ ਕਰ ਦੇ। ਮੈਂ ਕੁਝ ਨਾ ਬੋਲੀ। ਉਹ ਕਹਿਣ ਲੱਗਿਆ ਕਿ ਕੱਲ੍ਹ ਤੱਕ ਮੈਨੂੰ ਸੋਚ ਕੇ ਦੱਸੀਂ, ਇੱਕ ਵਾਰ ਮੇਰੇ ਬਾਰੇ ਸੋਚੀਂ ਜ਼ਰੂਰ। ਮੈਂ ਆਪਣੇ ਘਰ ਚਲੀ ਗਈ। ਆਂਟੀ ਆ ਗਏ ਸੀ, ਉਹਨਾਂ ਨੇ ਮੈਨੂੰ ਰੋਟੀ ਵੀ ਦੇ ਦਿੱਤੀ। ਅੰਕਲ ਮੈਨੂੰ ਘਰ ਛੱਡ ਆਏ। ਮੈਂ ਘਰ ਜਾ ਕੇ ਜਸ਼ਨ ਬਾਰੇ ਹੀ ਸੋਚਦੀ ਰਹੀ, ਕਿਉਂਕਿ ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ ਕਿ ਉਹ ਮੈਨੂੰ ਕਿਵੇਂ ਪਸੰਦ ਕਰ ਸਕਦਾ। ਮੈਂ ਤਾਂ ਆਪਣੇ ਆਪ ਨੂੰ ਉਸ ਘਰ ਦੀ ਨੌਕਰ ਸਮਝਦੀ ਸੀ ਤੇ ਜਸ਼ਨ ਮੈਨੂੰ ਉਸ ਘਰ ਦੀ ਮਾਲਕਣ ਬਣਾਉਣ ਨੂੰ ਫਿਰਦਾ। ਇਹ ਗੱਲ ਮੈਨੂੰ ਹਜ਼ਮ ਨਹੀਂ ਹੋ ਰਹੀ ਸੀ। ਸਾਰੀ ਰਾਤ ਮੈਂ ਇਸੇ ਬਾਰੇ ਸੋਚਦੀ ਰਹੀ ਤੇ ਅਗਲੇ ਦਿਨ ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ, ਮੈਂ ਵੀ ਜਸ਼ਨ ਬਾਰੇ ਹੀ ਸੋਚਣ ਲੱਗ ਪਈ। ਉਹਦੇ ਵਿਖਾਏ ਸੁਪਨਿਆਂ ਨੇ ਮੈਨੂੰ ਪਾਗਲ ਕਰ ਦਿੱਤਾ। ਮੈਨੂੰ ਲੱਗ ਰਿਹਾ ਸੀ ਕਿ ਉਹਦੇ ਨਾਲ ਜ਼ਿੰਦਗੀ ਜੋੜ ਕੇ ਮੈਂ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਲਊਂਗੀ, ਇਸ ਕਰਕੇ ਮੈਂ ਉਹਨੂੰ ਹਾਂ ਕਰ ਦਿੱਤੀ। ਮੈਨੂੰ ਲੱਗ ਰਿਹਾ ਸੀ ਕਿ ਖੁਸ਼ੀਆਂ ਮੇਰੇ ਦਰਵਾਜ਼ੇ 'ਤੇ ਸੀ ਤੇ ਮੈਂ ਉਹਨਾਂ ਨੂੰ ਠੋਕਰ ਨਹੀਂ ਮਾਰ ਸਕਦੀ। ਇਸ ਕਰਕੇ ਅਗਲੇ ਦਿਨ ਮੈਂ ਜਸ਼ਨ ਨੂੰ ਹਾਂ ਕਰ ਦਿੱਤੀ। ਮੈਂ ਜਸ਼ਨ ਨੂੰ ਕਿਹਾ ਕਿ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਤੈਨੂੰ ਹਾਂ ਕਰ ਸਕਾਂ, ਤੇਰਾ ਧੰਨਵਾਦ ਜੋ ਤੂੰ ਮੈਨੂੰ ਆਪਣੀ ਜ਼ਿੰਦਗੀ 'ਚ ਸ਼ਾਮਿਲ ਕਰਨ ਬਾਰੇ ਸੋਚਿਆ।
ਜਸ਼ਨ ਬੜਾ ਖੁਸ਼ ਹੋਇਆ। ਜਸ਼ਨ ਕਹਿਣ ਲੱਗਾ ਕਿ ਤੈਨੂੰ ਨਹੀਂ ਪਤਾ ਤੂੰ ਮੇਰੇ ਤੇ ਕਿੰਨਾ ਵੱਡਾ ਅਹਿਸਾਨ ਕੀਤਾ। ਮੈਂ ਤੈਨੂੰ ਬੜੇ ਟਾਈਮ ਦਾ ਚਾਹੁੰਦਾ ਸੀ, ਬਸ ਕਹਿ ਨਹੀਂ ਪਾਉਂਦਾ ਸੀ। ਕੱਲ੍ਹ ਜੋ ਮੈਂ ਗੱਲਾਂ ਤੈਨੂੰ ਕਹੀਆਂ ਨੇ ਉਹ ਬਿਲਕੁਲ ਸੱਚ ਨੇ। ਤੂੰ ਮੇਰੇ ਤੇ ਯਕੀਨ ਰੱਖੀਂ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਬਿਤਾਊਂਗਾ, ਮੈਂ ਤੈਨੂੰ ਕਿਸੇ ਵੀ ਤਕਲੀਫ 'ਚ ਨਹੀਂ ਰਹਿਣ ਦਊਂਗਾ। ਉਹਦੀ ਗੱਲ ਸੁਣ ਕੇ ਜਿਵੇਂ ਮੈਨੂੰ ਸਕੂਨ ਜਿਹਾ ਮਿਲ ਰਿਹਾ ਸੀ। ਇੰਨੀ ਗੱਲ ਕਹਿ ਕੇ ਉਹਨੇ ਮੈਨੂੰ ਆਪਣੇ ਗਲ ਨਾਲ ਲਗਾ ਲਿਆ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਸੀ ਕਿਉਂਕਿ ਮੇਰਾ ਸਹਾਰਾ ਕੋਈ ਬਣ ਰਿਹਾ ਸੀ। ਮੈਨੂੰ ਪਤਾ ਸੀ ਕਿ ਇਸ ਗੱਲ ਤੋਂ ਮੇਰੇ ਘਰਦਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ, ਕਿਉਂਕਿ ਮੰਮੀ ਤਾਂ ਪਹਿਲਾਂ ਹੀ ਚਾਹੁੰਦੀ ਸੀ ਕਿ ਮੇਰਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਹੋ ਜਾਵੇ ਤਾਂ ਵਧੀਆ ਆ। ਮੰਮੀ ਨਹੀਂ ਚਾਹੁੰਦੀ ਸੀ ਕਿ ਮੈਂ ਵੀ ਸਾਰੀ ਉਮਰ ਮੰਮੀ ਵਾਂਗ ਗਰੀਬੀ ਕੱਟਾਂ। ਹੁਣ ਮੇਰੀਆਂ ਤੇ ਜਸ਼ਨ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀ। ਜਸ਼ਨ ਨੇ ਮੈਨੂੰ ਇੱਕ ਟੱਚ ਵਾਲਾ ਫੋਨ ਦੇ ਦਿੱਤਾ ਸੀ, ਜਿਸ ਤੋਂ ਮੈਂ ਜਸ਼ਨ ਨੂੰ ਫੋਨ ਕਰਦੀ ਸੀ, ਪਰ ਉਹ ਫੋਨ ਮੈਂ ਆਪਣੇ ਘਰਦਿਆਂ ਤੋਂ ਚੋਰੀ ਰੱਖਿਆ ਸੀ ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਅਜੇ ਕਿਸੇ ਨੂੰ ਕੋਈ ਗੱਲ ਦਾ ਪਤਾ ਲੱਗੇ। ਉਹ ਫੋਨ ਜਸ਼ਨ ਦਾ ਪੁਰਾਣਾ ਫੋਨ ਸੀ, ਹੁਣ ਉਹਨੇ ਨਵਾਂ ਫੋਨ ਲੈ ਲਿਆ ਸੀ। ਮੈਂ ਲੁਕੋ ਕੇ ਰੱਖਦੀ ਸੀ। ਮੈਂ ਘਰ ਜਾ ਕੇ ਜਸ਼ਨ ਨਾਲ ਰਾਤ ਨੂੰ ਚੋਰੀ-ਚੋਰੀ ਗੱਲ ਕਰਦੀ ਸੀ। ਹੁਣ ਤਾਂ ਇੱਦਾਂ ਲੱਗਦਾ ਸੀ ਜਿਵੇਂ ਦਿਨ ਬੜੇ ਵਧੀਆ ਲੰਘ ਰਹੇ ਸੀ। ਜਸ਼ਨ ਮੈਨੂੰ ਹਰ ਰੋਜ਼ ਇਹ ਤਸੱਲੀ ਦਿੰਦਾ ਸੀ ਕਿ ਤੂੰ ਫਿਕਰ ਨਾ ਕਰੀਂ, ਮੈਂ ਤੇਰੇ ਨਾਲ ਵਿਆਹ ਕਰਵਾਊਂਗਾ। ਹੁਣ ਮੈਂ ਤੇਰਾ ਹੱਥ ਫੜ ਲਿਆ, ਹੁਣ ਤੂੰ ਕਿਸੇ ਗੱਲ ਦੀ ਕੋਈ ਫਿਕਰ ਨਾ ਕਰੀਂ। ਜਸ਼ਨ ਦੀਆਂ ਗੱਲਾਂ ਸੁਣ ਕੇ ਜਿਵੇਂ ਸਕੂਨ ਜਿਹਾ ਮਿਲ ਜਾਂਦਾ ਸੀ। ਹੁਣ ਤਾਂ ਰਾਤ ਨੂੰ ਨੀਂਦ ਵੀ ਜ਼ਿਆਦਾ ਹੀ ਆਉਣ ਲੱਗ ਗਈ ਸੀ ਕਿਉਂਕਿ ਦਿਮਾਗ ਵਿੱਚੋਂ ਟੈਨਸ਼ਨ ਨਿਕਲ ਗਈ ਸੀ। ਯਕੀਨ ਨਹੀਂ ਆਉਂਦਾ ਸੀ ਕਿ ਮੈਨੂੰ ਇੰਨਾ ਚੰਗਾ ਮੁੰਡਾ ਮਿਲ ਗਿਆ ਤੇ ਇੰਨਾ ਪਿਆਰ ਕਰਨ ਵਾਲਾ ਮਿਲ ਗਿਆ ਤੇ ਉਹ ਵੀ ਇੰਨਾ ਅਮੀਰ ਘਰ ਦਾ ਮੁੰਡਾ ਮੈਨੂੰ ਪਿਆਰ ਕਰਦਾ। ਮੈਨੂੰ ਤਾਂ ਇਹ ਗੱਲ ਦਾ ਅਜੇ ਤੱਕ ਵੀ ਯਕੀਨ ਹੀ ਨਹੀਂ ਆਉਂਦਾ ਸੀ। ਪਰ ਮੈਂ ਬੜੀ ਖੁਸ਼ ਸੀ ਕਿ ਰੱਬ ਨੇ ਚੱਲ ਮੇਰੇ ਲਈ ਚੰਗਾ ਸੋਚਿਆ ਆ। ਮੇਰੀਆਂ ਤੇ ਜਸ਼ਨ ਦੀਆਂ ਵੀਡੀਓ ਕਾਲਾਂ ਵੀ ਚੱਲਦੀਆਂ ਰਹਿੰਦੀਆਂ ਸੀ। ਮੈਂ ਜਸ਼ਨ ਨੂੰ ਕਹਿੰਦੀ ਸੀ ਕਿ ਹੁਣ ਤਾਂ ਮੈਂ ਤੁਹਾਡੇ ਘਰੋਂ ਗਈ ਹਾਂ, ਹੁਣੇ ਤੂੰ ਮੈਨੂੰ ਵੀਡੀਓ ਕਾਲ ਕਰਨ ਲੱਗ ਗਿਆ। ਜਸ਼ਨ ਕਹਿੰਦਾ ਕਿ ਜਿੰਨਾ ਮੈਂ ਤੈਨੂੰ ਵੇਖਾਂ ਓਨਾ ਥੋੜ੍ਹਾ, ਮੇਰਾ ਤੈਨੂੰ ਵੇਖ ਕੇ ਦਿਲ ਨਹੀਂ ਭਰਦਾ, ਬਸ ਦਿਲ ਕਰਦਾ ਸਾਰਾ ਦਿਨ ਤੈਨੂੰ ਹੀ ਵੇਖੀ ਜਾਵਾਂ। ਜਸ਼ਨ ਦੀਆਂ ਗੱਲਾਂ ਸੁਣ ਕੇ ਮੈਂ ਹੱਸਣ ਲੱਗ ਜਾਂਦੀ ਸੀ। ਮੈਂ ਜਸ਼ਨ ਨੂੰ ਕਿਹਾ ਕਿ ਤੂੰ ਜ਼ਿਆਦਾ ਮਸਕੇ ਨਾ ਲਾਇਆ ਕਰ। ਜਸ਼ਨ ਕਹਿੰਦਾ ਸੱਚ ਕਹਿਣਾ, ਮਸਕਾ ਨਹੀਂ ਲਾਉਂਦਾ, ਤੈਨੂੰ ਪਿਆਰ ਹੀ ਇੰਨਾ ਕਰਦਾ ਕਿ ਦਿਲ ਕਰਦਾ ਤੈਨੂੰ ਵੇਖੀ ਜਾਵਾਂ। ਮੇਰੀ ਜਦੋਂ ਵੀ ਜਸ਼ਨ ਨਾਲ ਗੱਲ ਹੁੰਦੀ ਸੀ ਮੈਨੂੰ ਵੀ ਉਹ ਪਲ ਬੜੇ ਸੋਹਣੇ ਲੱਗਦੇ ਸੀ ਕਿਉਂਕਿ ਮੈਂ ਵੀ ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਨੂੰ ਪਿਆਰ ਕੀਤਾ ਸੀ। ਜਸ਼ਨ ਵੀ ਮੇਰੇ ਨਾਲ ਇੰਨੀਆਂ ਪਿਆਰ ਭਰੀਆਂ ਗੱਲਾਂ ਕਰਦਾ ਸੀ ਕਿ ਮੈਨੂੰ ਉਹਦੇ 'ਤੇ ਪੂਰਾ ਯਕੀਨ ਹੋ ਗਿਆ ਸੀ। ਹੁਣ ਜਸ਼ਨ ਮੈਨੂੰ ਕਹਿੰਦਾ ਸੀ ਕਿ ਆਪਾਂ ਦੋਵੇਂ ਨਜ਼ਦੀਕ ਕਦੋਂ ਆਵਾਂਗੇ, ਮੈਂ ਤੇਰੇ ਨਾਲ ਇਕੱਲੇ ਹੀ ਟਾਈਮ ਸਪੈਂਡ ਕਰਨਾ ਚਾਹੁੰਦਾ। ਮੈਂ ਇਸ ਗੱਲ ਲਈ ਜਸ਼ਨ ਨੂੰ ਜਵਾਬ ਦੇ ਦਿੱਤਾ ਕਿ ਮੈਂ ਤੁਹਾਡੇ ਨਜ਼ਦੀਕ ਨਹੀਂ ਹੋਣਾ, ਆਪਾਂ ਵਿਆਹ ਕਰਵਾਉਣਾ ਹੀ ਆ, ਵਿਆਹ ਤੋਂ ਬਾਅਦ ਇਹ ਸਭ ਹੀ ਹੋਣਾ। ਪਰ ਜਸ਼ਨ ਮੈਨੂੰ ਇਕੱਲੇ ਮਿਲਣ ਲਈ ਬੜਾ ਉਤਾਵਲਾ ਸੀ। ਮੈਨੂੰ ਥੋੜ੍ਹਾ ਲੱਗਦਾ ਸੀ ਕਿ ਜਸ਼ਨ ਮੇਰੇ ਨਾਲ ਕੁਝ ਗਲਤ ਨਾ ਕਰ ਜਾਵੇ। ਜਸ਼ਨ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਕਰੂੰਗਾ, ਬਸ ਤੇਰੇ ਨਜ਼ਦੀਕ ਬੈਠ ਕੇ ਥੋੜ੍ਹੀਆਂ ਬਹੁਤ ਗੱਲਾਂ ਕਰੂੰਗਾ, ਹੋਰ ਕੁਝ ਨਹੀਂ ਕਰੂੰਗਾ।
ਅਗਲੇ ਦਿਨ ਜਸ਼ਨ ਦੀ ਮੰਮੀ ਸ਼ਾਮ ਨੂੰ ਫਿਰ ਡਾਕਟਰ ਕੋਲ ਗਈ ਸੀ। ਉਹ ਆਪਣੀ ਥੈਰੇਪੀ ਕਰਾਉਂਦੀ ਸੀ, ਜਿਸ ਕਰਕੇ ਉਹ ਰੋਜ਼ ਸ਼ਾਮ ਨੂੰ ਚਲੀ ਜਾਂਦੀ ਸੀ। ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ। ਜਸ਼ਨ ਨੇ ਮੈਨੂੰ ਆ ਕੇ ਲੱਕ ਕੋਲੋਂ ਫੜ ਲਿਆ। ਮੈਂ ਇੱਕੋ ਦਮ ਡਰ ਗਈ ਕਿਉਂਕਿ ਮੇਰਾ ਧਿਆਨ ਕੰਮ ਵਿੱਚ ਸੀ। ਜਸ਼ਨ ਮੈਨੂੰ ਕਹਿਣ ਲੱਗਾ ਕਿ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਚੱਲ ਮੇਰੇ ਨਾਲ ਆਪਾਂ ਅੰਦਰ ਥੋੜ੍ਹਾ ਟਾਈਮ ਬੈਠਦੇ ਹਾਂ। ਮੈਂ ਕਿਹਾ ਨਹੀਂ ਨਹੀਂ। ਧੱਕੇ ਨਾਲ ਉਹ ਮੇਰੇ ਹੱਥ ਵਾਸ਼ ਕਰਵਾ ਕੇ ਮੈਨੂੰ ਅੰਦਰ ਲੈ ਗਿਆ, ਕਿਉਂਕਿ ਮੈਂ ਆਟਾ ਗੁੰਨ ਰਹੀ ਸੀ ਤੇ ਮੇਰੇ ਹੱਥ ਆਟੇ ਨਾਲ ਲਿਬੜੇ ਹੋਏ ਸੀ। ਅਸੀਂ ਬੈੱਡਰੂਮ ਵਿੱਚ ਚਲੇ ਗਏ। ਉੱਥੇ ਬੈਠ ਕੇ ਜਸ਼ਨ ਮੇਰਾ ਹੱਥ ਫੜ ਕੇ ਮੇਰੇ ਮੁੱਠੀਆਂ ਕਰਨ ਲੱਗਾ। ਮੈਂ ਜਸ਼ਨ ਨੂੰ ਰੋਕ ਰਹੀ ਸੀ। ਜਸ਼ਨ ਕਹਿ ਰਿਹਾ ਸੀ ਕਿ ਇਹ ਕਿੰਨੀ ਕੁ ਵੱਡੀ ਗੱਲ ਆ, ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤਾਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ। ਜਸ਼ਨ ਨੇ ਜਦੋਂ ਮੇਰੀ ਗਰਦਨ ਨੂੰ ਚੁੰਮਿਆ ਤਾਂ ਮੈਨੂੰ ਵੱਖਰੀ ਜਿਹੀ ਕੰਬਣੀ ਆ ਗਈ। ਮੈਂ ਸਾਈਡ 'ਤੇ ਹੋ ਗਈ। ਜਸ਼ਨ ਨੇ ਫਿਰ ਮੈਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹਨੇ ਲਾਈਟ ਬੰਦ ਕਰ ਦਿੱਤੀ। ਫਿਰ ਅਸੀਂ ਦੋਵੇਂ ਇੱਕ ਦੂਜੇ ਵਿੱਚ ਹੀ ਖੋ ਗਏ। ਮੈਂ ਵੀ ਅੱਗੇ ਉਹਨੂੰ ਰੋਕ ਨਹੀਂ ਸਕੀ। ਫਿਰ ਸਾਡੇ ਦੋਵਾਂ ਵਿੱਚ ਉਹ ਸਭ ਹੋ ਗਿਆ ਜੋ ਇੱਕ ਪਤੀ ਪਤਨੀ 'ਚ ਹੁੰਦਾ ਆ। ਅਸੀਂ ਦੋਵੇਂ ਇੱਕ ਦੂਜੇ ਨੂੰ ਹਟਾ ਨਹੀਂ ਸਕੇ, ਨਾ ਹੀ ਅਸੀਂ ਦੋਵੇਂ ਕੰਟਰੋਲ ਕਰ ਸਕੇ। ਬਸ ਅਸੀਂ ਦੋਵੇਂ ਦੋ ਘੰਟੇ ਇੱਕ ਦੂਜੇ ਨਾਲ ਪਿਆਰ ਕਰਦੇ ਰਹੇ। ਮੈਂ ਜਸ਼ਨ ਨੂੰ ਕਹਿ ਰਹੀ ਸੀ ਕਿ ਜਸ਼ਨ, ਆਪਾਂ ਗਲਤ ਕਰ ਰਹੇ ਹਾਂ। ਜਸ਼ਨ ਕਹਿ ਰਿਹਾ ਸੀ ਕਿ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਕੁਝ ਨਹੀਂ ਹੁੰਦਾ, ਤੂੰ ਬੇਫਿਕਰ ਰਹਿ, ਬਸ ਤੂੰ ਮੇਰੇ 'ਤੇ ਵਿਸ਼ਵਾਸ ਰੱਖ, ਤੂੰ ਐਵੇਂ ਨਾ ਬੇਗਾਨਿਆਂ ਵਾਂਗੂ ਕਰੀ ਜਾਇਆ ਕਰ, ਮੈਂ ਤੇਰਾ ਆਪਣਾ ਹੀ ਹਾਂ, ਅੱਜ ਨਹੀਂ ਤਾਂ ਕੱਲ੍ਹ ਨੂੰ ਆਪਣਾ ਵਿਆਹ ਹੋ ਹੀ ਜਾਣਾ, ਜੇ ਇਹ ਸਭ ਪਹਿਲਾਂ ਹੋ ਗਿਆ ਫਿਰ ਕੀ ਆ। ਦੋ ਘੰਟੇ ਅਸੀਂ ਦੋਵੇਂ ਅੰਦਰ ਰਹੇ। ਦੋ ਘੰਟਿਆਂ ਬਾਅਦ ਆਂਟੀ ਅੰਕਲ ਆ ਗਏ ਸੀ। ਅਸੀਂ ਦੋਵੇਂ ਬਾਹਰ ਆ ਗਏ। ਮੈਂ ਰਸੋਈ ਵਿੱਚ ਜਲਦੀ ਜਲਦੀ ਜਾ ਕੇ ਆਪਣਾ ਕੰਮ ਨਿਬੇੜਨ ਲੱਗੀ। ਆਂਟੀ ਮੈਨੂੰ ਕਹਿਣ ਲੱਗੀ ਕਿ ਕੱਲ੍ਹ ਤਾਂ ਤੂੰ ਇਸ ਟਾਈਮ ਨੂੰ ਸਾਰਾ ਕੰਮ ਕਰ ਲਿਆ ਸੀ, ਅੱਜ ਕੀ ਹੋ ਗਿਆ, ਅੱਜ ਬੜਾ ਲੇਟ ਹੋ ਗਈ। ਮੈਂ ਕਿਹਾ ਆਂਟੀ, ਮੇਰੇ ਪੇਟ 'ਚ ਦਰਦ ਹੁੰਦਾ ਸੀ, ਇਸ ਕਰਕੇ ਮੈਂ ਥੋੜ੍ਹਾ ਟਾਈਮ ਬੈਠ ਗਈ ਸੀ। ਆਂਟੀ ਕਹਿਣ ਲੱਗੀ ਜੇ ਤੇਰਾ ਪੇਟ ਦਰਦ ਹੁੰਦਾ ਸੀ ਤਾਂ ਤੂੰ ਕੰਮ ਕਰਨ ਨੂੰ ਰਹਿਣ ਦੇਣਾ ਸੀ, ਕੋਈ ਗੱਲ ਨਹੀਂ, ਮੈਂ ਰੋਟੀ ਬਣਾ ਲੈਂਦੀ ਹਾਂ। ਮੈਂ ਕਿਹਾ ਨਹੀਂ ਨਹੀਂ, ਰੋਟੀ ਤਾਂ ਮੈਂ ਬਣਾ ਕੇ ਜਾਊਂਗੀ, ਤੁਸੀਂ ਤਾਂ ਆਪ ਠੀਕ ਨਹੀਂ ਹੈਗੇ। ਆਂਟੀ ਕਹਿੰਦੀ ਜਿੰਨਾ ਤੂੰ ਮੇਰਾ ਖਿਆਲ ਰੱਖਦੀ ਆ, ਜਦੋਂ ਤੇਰਾ ਵਿਆਹ ਹੋ ਗਿਆ ਮੈਨੂੰ ਬੜਾ ਔਖਾ ਹੋ ਜਾਣਾ। ਮੈਂ ਸੋਚ ਰਹੀ ਸੀ ਕਿ ਮੈਂ ਤਾਂ ਇਹਨਾਂ ਦੇ ਘਰ ਦੀ ਨੂੰਹ ਹੀ ਬਣ ਕੇ ਆ ਜਾਣਾ ਆ। ਫਿਰ ਮੈਂ ਰੋਟੀ ਬਣਾ ਕੇ ਆਪਣੇ ਘਰ ਚਲੀ ਗਈ। ਮੈਂ ਘਰ ਜਾ ਕੇ ਜਸ਼ਨ ਨੂੰ ਫੋਨ ਕੀਤਾ ਤੇ ਮੈਂ ਫੋਨ 'ਤੇ ਇਸ ਗੱਲ ਦਾ ਬੜਾ ਪਛਤਾਵਾ ਕਰ ਰਹੀ ਸੀ ਕਿ ਜੋ ਆਪਣੇ ਵਿੱਚ ਹੋ ਗਿਆ ਉਹ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਪਤਾ ਨਹੀਂ ਘਰਦਿਆਂ ਨੇ ਇਸ ਰਿਸ਼ਤੇ ਲਈ ਮੰਨਣਾ ਵੀ ਆ ਜਾਂ ਨਹੀਂ। ਜਸ਼ਨ ਕਹਿਣ ਲੱਗਾ ਕਿ ਤੂੰ ਮੇਰੇ 'ਤੇ ਵਿਸ਼ਵਾਸ ਨਹੀਂ ਰੱਖਦੀ। ਮੈਂ ਜਸ਼ਨ ਨੂੰ ਕਿਹਾ ਕਿ ਵਿਸ਼ਵਾਸ ਤਾਂ ਬੜਾ ਆ, ਪਰ ਫਿਰ ਵੀ ਡਰ ਲੱਗਦਾ ਕਿ ਘਰ ਦੇ ਪਤਾ ਨਹੀਂ ਮੰਨਣਗੇ ਕਿ ਨਹੀਂ। ਜਸ਼ਨ ਕਹਿਣ ਲੱਗਾ ਜਦ ਮੈਂ ਤੈਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ ਤਾਂ ਤੂੰ ਬਸ ਐਵੇਂ ਨਾ ਇਹੋ ਜਿਹੀਆਂ ਗੱਲਾਂ ਦੀ ਟੈਨਸ਼ਨ ਲਿਆ ਕਰ।
ਜਦੋਂ ਮੈਂ ਤੇਰੇ ਨਾਲ ਖੜ੍ਹਾਂ ਤਾਂ ਘਰ ਦੇ ਆਪੇ ਮੰਨਣਗੇ। ਜਸ਼ਨ ਨਾਲ ਗੱਲ ਕਰਕੇ ਮੈਨੂੰ ਇਸ ਗੱਲ ਦੀ ਤਸੱਲੀ ਹੋ ਜਾਂਦੀ ਸੀ। ਇਸ ਕਰਕੇ ਮੈਂ ਇਸ ਗੱਲ ਦਾ ਹੁਣ ਘੱਟ ਹੀ ਪਛਤਾਵਾ ਕਰਦੀ ਸੀ। ਹੁਣ ਸਾਡਾ ਮਿਲਣਾ ਮਿਲਾਉਣਾ ਆਮ ਹੀ ਲੱਗਿਆ ਰਹਿੰਦਾ ਸੀ। ਹੁਣ ਸਾਡਾ ਮਿਲਣਾ ਮਿਲਾਉਣਾ ਆਮ ਹੀ ਲੱਗਿਆ ਰਹਿੰਦਾ ਸੀ, ਕਿਉਂਕਿ ਜਸ਼ਨ ਦੇ ਮੰਮੀ ਡੈਡੀ ਸਾਨੂੰ ਦੋਵਾਂ ਨੂੰ ਇਕੱਲੇ ਛੱਡ ਕੇ ਥੈਰੇਪੀ ਕਰਾਉਣ ਚਲੇ ਜਾਂਦੇ ਸੀ, ਕਿਉਂਕਿ ਮੈਨੂੰ ਆਪਣੇ ਨਾਲੋਂ ਜਸ਼ਨ 'ਤੇ ਵੱਧ ਯਕੀਨ ਸੀ ਕਿ ਉਹ ਮੈਨੂੰ ਕਦੇ ਧੋਖਾ ਨਹੀਂ ਦੇਊਗਾ। ਜਸ਼ਨ ਮੈਨੂੰ ਬੜੇ ਗਿਫਟ ਲਿਆ ਕੇ ਦਿੰਦਾ ਸੀ। ਮੈਂ ਉਹਨੂੰ ਕਈ ਵਾਰ ਕਹਿੰਦੀ ਸੀ ਕਿ ਮੈਨੂੰ ਗਿਫਟਾਂ ਦੀ ਲੋੜ ਨਹੀਂ, ਮੈਨੂੰ ਬਸ ਤੁਹਾਡੇ ਪਿਆਰ ਦੀ ਲੋੜ ਆ। ਜਸ਼ਨ ਕਹਿੰਦਾ ਸੀ ਕਿ ਮੈਂ ਆਪਣੀ ਖੁਸ਼ੀ ਨਾਲ ਦਿੰਦਾ ਆ, ਨਾਲੇ ਪੈਸਿਆਂ ਦਾ ਕੀ ਆ, ਤੇਰੇ ਨਾਲੋਂ ਪੈਸੇ ਥੋੜ੍ਹੀ ਪਿਆਰੇ ਆ। ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੀ ਸੀ ਜੋ ਮੈਂ ਜਸ਼ਨ ਵਰਗੇ ਇਨਸਾਨ ਨਾਲ ਮਿਲੀ, ਕਿਉਂਕਿ ਉਹ ਮੈਨੂੰ ਕਦੇ ਵੀ ਇਹ ਅਹਿਸਾਸ ਨਹੀਂ ਹੋਣ ਦਿੰਦਾ ਸੀ ਕਿ ਮੈਂ ਗਰੀਬ ਘਰ ਦੀ ਕੁੜੀ ਹਾਂ। ਹਮੇਸ਼ਾ ਮੈਨੂੰ ਆਪਣੇ ਬਰਾਬਰ ਦੀ ਰੱਖ ਕੇ ਚੱਲਦਾ ਸੀ। ਮੈਨੂੰ ਉਹਦੇ ਨਾਲ ਪਿਆਰ ਕਰਕੇ ਕੋਈ ਪਛਤਾਵਾ ਨਹੀਂ ਸੀ, ਕਿਉਂਕਿ ਉਹ ਹਰ ਟਾਈਮ ਮੇਰੀ ਹੀ ਕਦਰ ਕਰਦਾ ਸੀ, ਕਦੇ ਵੀ ਮੈਨੂੰ ਛੋਟਾ ਮਹਿਸੂਸ ਨਹੀਂ ਹੋਣ ਦਿੰਦਾ ਸੀ। ਉਹ ਹਮੇਸ਼ਾ ਮੈਨੂੰ ਕਹਿੰਦਾ ਸੀ ਕਿ ਐਵੇਂ ਨਾ ਤੂੰ ਇੱਦਾਂ ਦੀਆਂ ਗੱਲਾਂ ਕਰਿਆ ਕਰ, ਬਸ ਤੂੰ ਖੁਸ਼ ਰਿਹਾ ਕਰ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਆਪਾਂ ਵਿਆਹ ਕਰਵਾ ਲੈਣਾ ਆ। ਉਸ ਤੋਂ ਬਾਅਦ ਮੈਂ ਤੈਨੂੰ ਕਦੇ ਵੀ ਕੋਈ ਦੁੱਖ ਨਹੀਂ ਆਉਣ ਦਿਆਂਗਾ, ਬਸ ਤੂੰ ਖੁਸ਼ੀਆਂ ਵਿੱਚ ਹੀ ਰਹੇਂਗੀ। ਜਸ਼ਨ ਮੈਨੂੰ ਕਹਿੰਦਾ ਸੀ ਕਿ ਤੈਨੂੰ ਮੇਰੀ ਮੰਮੀ ਦਾ ਸੁਭਾਅ ਤਾਂ ਪਹਿਲਾਂ ਹੀ ਪਤਾ ਕਿ ਉਹ ਕਿੰਨੀ ਚੰਗੀ ਆ, ਦੇਖੀ ਉਹ ਵਿਆਹ ਤੋਂ ਬਾਅਦ ਤੈਨੂੰ ਕਿੰਨਾ ਪਿਆਰ ਕਰੂਗੀ। ਵੈਸੇ ਵੀ ਉਹ ਹੁਣ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ। ਬਸ ਇੱਕੋ ਡਰ ਲੱਗਦਾ ਸੀ ਕਿ ਸਾਡੇ ਰਿਸ਼ਤੇ ਬਾਰੇ ਪਤਾ ਨਹੀਂ ਉਹ ਮੰਨਣਗੇ ਜਾਂ ਨਹੀਂ, ਪਤਾ ਨਹੀਂ ਉਹਨਾਂ ਨੂੰ ਕੀ ਲੱਗੂਗਾ। ਮੈਨੂੰ ਹਮੇਸ਼ਾ ਹੀ ਡਰ ਰਹਿੰਦਾ ਸੀ ਕਿ ਕਿਤੇ ਉਹਨਾਂ ਨੂੰ ਇਹ ਨਾ ਲੱਗੇ ਕਿ ਗਰੀਬ ਘਰ ਦੀ ਨੇ ਜਾਣ ਕੇ ਸਾਡਾ ਮੁੰਡਾ ਪੱਟ ਲਿਆ, ਜਾਣ ਕੇ ਸਾਡਾ ਮੁੰਡਾ ਆਪਣੇ ਪਿੱਛੇ ਲਾ ਲਿਆ। ਬਸ ਮੈਨੂੰ ਇਹੀ ਗੱਲ ਦਾ ਫਿਕਰ ਰਹਿੰਦਾ ਸੀ। ਪਰ ਮੈਨੂੰ ਉਹਦੇ ਪੈਸੇ ਦਾ ਕੋਈ ਲਾਲਚ ਨਹੀਂ ਸੀ। ਮੈਨੂੰ ਇੰਨਾ ਚੰਗਾ ਮੁੰਡਾ ਮਿਲਿਆ ਸੀ, ਮੈਨੂੰ ਇੰਨਾ ਹੀ ਬਹੁਤ ਸੀ। ਮੈਂ ਕਦੇ ਵੀ ਉਹਦੇ ਪੈਸੇ 'ਤੇ ਅੱਖ ਨਹੀਂ ਰੱਖੀ ਸੀ, ਪਰ ਉਹ ਸਭ ਕੀ ਸੋਚਣਗੇ ਇਹ ਮੈਨੂੰ ਨਹੀਂ ਪਤਾ ਸੀ, ਕਿਉਂਕਿ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਆ। ਕਦੇ-ਕਦੇ ਦਿਲ ਕਰਦਾ ਸੀ ਕਿ ਮੰਮੀ ਨੂੰ ਸਾਰੀ ਗੱਲ ਦੱਸ ਦੇਵਾਂ, ਪਰ ਫਿਰ ਡਰ ਲੱਗਦਾ ਸੀ ਕਿ ਮੰਮੀ ਮੈਨੂੰ ਗਾਲਾਂ ਨਾ ਕੱਢੇ, ਮੰਮੀ ਮੈਨੂੰ ਜਸ਼ਨ ਨਾਲੋਂ ਦੂਰ ਨਾ ਕਰ ਦੇਵੇ। ਇਸ ਕਰਕੇ ਮੈਂ ਅਜੇ ਕੁਝ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੁੰਦੀ ਸੀ। ਜਸ਼ਨ ਕਹਿੰਦਾ ਸੀ ਕਿ ਪਹਿਲਾਂ ਮੈਂ ਆਪਣੇ ਘਰ ਗੱਲ ਕਰੂੰਗਾ, ਪਹਿਲਾਂ ਮੈਂ ਆਪਣੇ ਘਰ ਦੇ ਮਨਾ ਲਵਾਂ, ਫਿਰ ਤੂੰ ਆਪਣੇ ਘਰਦਿਆਂ ਨਾਲ ਗੱਲ ਕਰੀਂ, ਕਿਉਂਕਿ ਜੇ ਮੇਰੇ ਘਰ ਦੇ ਮੰਨ ਗਏ, ਤੇਰੇ ਘਰਦਿਆਂ ਨੇ ਤਾਂ ਆਪੇ ਮੰਨ ਜਾਣਾ, ਕਿਉਂਕਿ ਮੇਰੀ ਮੰਮੀ ਨੇ ਆਪੇ ਹੀ ਮਨਾ ਲੈਣਾ। ਮੈਂ ਕਿਹਾ ਠੀਕ ਆ। ਜਸ਼ਨ ਕਹਿੰਦਾ ਸੀ ਬਸ ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ ਕਿ ਕਿਸੇ ਨੇ ਮੰਨਣਾ ਨਹੀਂ, ਇਹ ਜ਼ਿੰਮੇਵਾਰੀ ਮੇਰੀ ਆ ਸਭ ਨੂੰ ਮਨਾਉਣਾ, ਤੂੰ ਬਸ ਲਾਲ ਲਹਿੰਗਾ ਪਾਉਣ ਲਈ ਤਿਆਰ ਹੋ ਜਾ। ਮੈਂ ਤੇ ਜਸ਼ਨ ਬੜੀਆਂ ਗੱਲਾਂ ਕਰਦੇ ਸੀ ਕਿ ਵਿਆਹ 'ਤੇ ਮੈਂ ਆਹ ਰੰਗ ਦਾ ਲਹਿੰਗਾ ਪਾਉਣਾ ਆ, ਆਹ ਚੀਜ਼ ਪਾਉਣੀ ਆ। ਜਸ਼ਨ ਕਹਿੰਦਾ ਸੀ ਮੈਂ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦੇਣੀ। ਮੈਂ ਜਦੋਂ ਵੀ ਜਸ਼ਨ ਦੇ ਘਰ ਜਾਂਦੀ ਸੀ ਤਾਂ ਰੋਜ਼ ਅਸੀਂ ਇੱਕ ਦੂਜੇ ਦੇ ਨਜ਼ਦੀਕ ਆਉਂਦੇ ਰਹਿੰਦੇ ਸੀ, ਕਿਉਂਕਿ ਸਾਨੂੰ ਰੋਜ਼ ਹੀ ਟਾਈਮ ਮਿਲ ਜਾਂਦਾ ਸੀ। ਕਦੇ ਹੀ ਨਾ ਮਿਲੇ ਨਹੀਂ ਤੇ ਰੋਜ਼ ਅਸੀਂ ਇੱਕ ਦੂਜੇ ਦੇ ਨਜ਼ਦੀਕ ਬੈਠ ਕੇ ਗੱਲਾਂ ਕਰਦੇ ਸੀ।
ਪਿਆਰ ਕਰਦੇ ਸੀ। ਪਰ ਇੱਕ ਦਿਨ ਅਜਿਹਾ ਦਿਨ ਆਇਆ ਜਿਹਨੇ ਮੇਰੀ ਪੂਰੀ ਜ਼ਿੰਦਗੀ ਬਦਲ ਦਿੱਤੀ। ਇੱਕ ਦਿਨ ਮੈਂ ਜਸ਼ਨ ਦੇ ਘਰ ਕੰਮ ਕਰਨ ਨਹੀਂ ਗਈ। ਅਗਲੇ ਦਿਨ ਜਦੋਂ ਸਵੇਰੇ ਮੈਂ ਜਸ਼ਨ ਦੇ ਘਰ ਗਈ ਤਾਂ ਆਂਟੀ ਨੇ ਮੈਨੂੰ ਜੋ ਗੱਲ ਕਹੀ, ਉਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਇਹ ਗੱਲ ਉਦੋਂ ਦੀ ਹੈ ਜਦੋਂ ਸਾਡੇ ਰਿਲੇਸ਼ਨ ਨੂੰ ਇੱਕ ਸਾਲ ਹੋ ਗਿਆ ਸੀ। ਆਂਟੀ ਆਪਣੇ ਹੱਥ ਵਿੱਚ ਮਠਿਆਈ ਦਾ ਡੱਬਾ ਲੈ ਕੇ ਖੜ੍ਹੀ ਸੀ। ਉਹ ਮੈਨੂੰ ਕਹਿੰਦੀ, ਮੂੰਹ ਮਿੱਠਾ ਕਰ। ਮੈਂ ਜਲਦੀ ਜਲਦੀ ਆਂਟੀ ਕੋਲੋਂ ਬਰਫੀ ਫੜ ਲਈ ਤੇ ਆਪਣੇ ਮੂੰਹ ਵਿੱਚ ਪਾ ਲਈ, ਪਰ ਉਹ ਬਰਫੀ ਮੈਨੂੰ ਮੂੰਹ ਰਾਹੀਂ ਗਲੇ ਵਿੱਚ ਦੀ ਲੰਘਾਉਣੀ ਔਖੀ ਹੋ ਗਈ, ਕਿਉਂਕਿ ਜੋ ਗੱਲ ਆਂਟੀ ਨੇ ਦੱਸੀ ਸੀ ਉਹ ਮੇਰੇ ਕੋਲੋਂ ਬਰਦਾਸ਼ਤ ਨਾ ਹੋਈ। ਆਂਟੀ ਨੇ ਮੈਨੂੰ ਦੱਸਿਆ ਸੀ ਕਿ ਜਸ਼ਨ ਦਾ ਰਿਸ਼ਤਾ ਪੱਕਾ ਹੋ ਗਿਆ, ਸੁੱਖ ਨਾਲ ਆਸਟ੍ਰੇਲੀਆ ਵਾਲੀ ਪੀ ਆਰ ਕੁੜੀ ਮਿਲ ਗਈ ਆ, ਕੁੜੀ ਵੀ ਬੜੀ ਸੋਹਣੀ ਆ। ਮੈਨੂੰ ਪਤਾ ਉਹ ਪਲ ਮੈਂ ਕਿੱਦਾਂ ਗੁਜ਼ਾਰੇ। ਮੈਂ ਚੁੱਪ ਜਿਹਾ ਹੋ ਗਈ ਤੇ ਮੈਂ ਆਂਟੀ ਨੂੰ ਕਿਹਾ, ਬਹੁਤ ਵਧੀਆ ਗੱਲ ਆ। ਇੰਨੀ ਗੱਲ ਕਹਿ ਕੇ ਮੈਂ ਅੰਦਰ ਚਲੀ ਗਈ ਤੇ ਉਹ ਬਰਫੀ ਮੇਰੇ ਗਲੇ ਵਿੱਚ ਹੀ ਅਟਕ ਗਈ। ਮੈਂ ਰਸੋਈ ਵਿੱਚ ਜਾ ਕੇ ਪਾਣੀ ਪੀਤਾ ਤੇ ਮੇਰੀਆਂ ਨਜ਼ਰਾਂ ਹੁਣ ਜਸ਼ਨ ਨੂੰ ਹੀ ਲੱਭ ਰਹੀਆਂ ਸੀ, ਕਿਉਂਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਚੁੱਕਿਆ ਸੀ। ਜਿਸ ਦਿਨ ਮੈਂ ਨਹੀਂ ਆਈ, ਉਸ ਦਿਨ ਹੀ ਜਸ਼ਨ ਦਾ ਰਿਸ਼ਤਾ ਹੋ ਗਿਆ। ਮੈਂ ਸਵੇਰ ਵੇਲੇ ਆਂਟੀ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਮੈਂ ਬਿਮਾਰ ਆਂ। ਆਂਟੀ ਕਹਿੰਦੇ, ਚੱਲ ਕੋਈ ਗੱਲ ਨਹੀਂ, ਅੱਜ ਅਸੀਂ ਵੀ ਕਿਤੇ ਜਾਣਾ ਆ, ਵੈਸੇ ਵੀ ਘਰ ਬੰਦ ਹੀ ਹੋਣਾ, ਚੱਲ ਕੋਈ ਗੱਲ ਨਹੀਂ, ਤੂੰ ਕੱਲ੍ਹ ਆ ਜਾਵੀਂ। ਪਰ ਅਗਲੇ ਦਿਨ ਮੈਨੂੰ ਇਹ ਖਬਰ ਮਿਲ ਗਈ ਤਾਂ ਮੇਰੀ ਤਾਂ ਸਾਰੀ ਦੁਨੀਆ ਹੀ ਖਤਮ ਹੋ ਗਈ। ਮੈਂ ਜਲਦੀ ਜਲਦੀ ਜਸ਼ਨ ਦੇ ਕਮਰੇ ਵਿੱਚ ਗਈ। ਜਸ਼ਨ ਉੱਥੇ ਸੁੱਤਾ ਪਿਆ ਸੀ। ਮੈਂ ਜਸ਼ਨ ਨੂੰ ਉਠਾਉਣ ਲੱਗੀ ਤੇ ਪੁੱਛਣ ਲੱਗੀ ਕਿ ਇਹ ਮੈਂ ਕੀ ਸੁਣ ਰਹੀ ਹਾਂ? ਜਸ਼ਨ ਕਹਿਣ ਲੱਗਾ, ਯਾਰ ਕੀ ਆ? ਮੈਂ ਕਿਹਾ, ਆਂਟੀ ਮੈਨੂੰ ਕਹਿੰਦੇ ਕਿ ਤੇਰੀ ਅੰਗੇਜਮੈਂਟ ਹੋ ਗਈ। ਕਹਿੰਦਾ, ਆਹੋ। ਉਹਨੇ ਬੜਾ ਅੱਕ ਕੇ ਇਹ ਗੱਲ ਮੈਨੂੰ ਕਹੀ। ਮੈਂ ਜਸ਼ਨ ਨੂੰ ਕਿਹਾ ਕਿ ਜੋ ਮੇਰੇ ਨਾਲ ਸੀ ਫਿਰ ਉਹ ਕੀ ਸੀ, ਮੇਰੇ ਨਾਲ ਤੂੰ ਧੋਖਾ ਕਰ ਗਿਆ। ਜਸ਼ਨ ਕਹਿਣ ਲੱਗਾ ਕਿ ਮੈਂ ਕੀ ਕਰਦਾ, ਮੈਨੂੰ ਪਤਾ ਸੀ ਮੇਰੇ ਘਰਦਿਆਂ ਨੇ ਨਹੀਂ ਮੰਨਣਾ, ਇਸ ਕਰਕੇ ਮੈਂ ਉਹਨਾਂ ਦੇ ਕਹੇ ਤੋਂ ਗਿਆ ਸੀ ਤੇ ਮੈਨੂੰ ਪੀ ਆਰ ਕੁੜੀ ਮਿਲ ਗਈ ਆ। ਮੈਂ ਜਸ਼ਨ ਨੂੰ ਕਿਹਾ ਕਿ ਤੂੰ ਮੇਰੇ ਨਾਲ ਝੂਠੇ ਵਾਅਦੇ ਕਿਉਂ ਕੀਤੇ, ਤੂੰ ਤਾਂ ਮੇਰੀ ਜ਼ਿੰਦਗੀ ਦਾ ਮਜ਼ਾਕ ਬਣਾ ਦਿੱਤਾ। ਜਸ਼ਨ ਕਹਿਣ ਲੱਗਾ ਕਿ ਆਪਣੀ ਔਕਾਤ ਵਿੱਚ ਰਹਿ, ਜਿੰਨੀ ਕੁ ਤੇਰੀ ਔਕਾਤ ਆ, ਤੂੰ ਤਾਂ ਮੇਰੇ ਘਰ ਦੀ ਰਾਣੀ ਬਣਨ ਲਈ ਸੁਪਨੇ ਵੇਖਣ ਲੱਗ ਪਈ। ਮੈਂ ਕਿਹਾ, ਇਹ ਸੁਪਨੇ ਵੀ ਤਾਂ ਤੂੰ ਹੀ ਵਿਖਾਏ ਸੀ। ਮੈਂ ਜਸ਼ਨ ਨੂੰ ਕਿਹਾ ਕਿ ਇਹ ਗੱਲ ਮੈਂ ਸਾਰੇ ਪਰਿਵਾਰ ਨੂੰ ਦੱਸੂੰਗੀ। ਜਸ਼ਨ ਕਹਿਣ ਲੱਗਿਆ, ਜਾ ਦੱਸ ਦੇ ਜਿਹਨੂੰ ਦੱਸਣਾ, ਤੇਰੇ ਕੋਲੇ ਕਿਹੜਾ ਕੋਈ ਸਬੂਤ ਆ। ਇਹ ਗੱਲ ਤਾਂ ਉਹਦੀ ਵੀ ਸੱਚੀ ਸੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਸੀ। ਚੁੱਪ ਰਹਿਣ ਤੋਂ ਇਲਾਵਾ ਮੇਰੇ ਕੋਲੇ ਕੋਈ ਆਪਸ਼ਨ ਵੀ ਨਹੀਂ ਸੀ। ਮੈਂ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਉਸ ਦਿਨ ਮੈਂ ਉਹਨਾਂ ਦੇ ਘਰ ਕਿਵੇਂ ਕੰਮ ਕਰਕੇ ਆਈ, ਇਹ ਤਾਂ ਮੈਨੂੰ ਹੀ ਪਤਾ ਆ। ਮੈਂ ਘਰ ਆ ਕੇ ਰਾਤ ਨੂੰ ਸਾਰੀ ਰਾਤ ਰੋਈ ਗਈ। ਸਮਝ ਨਹੀਂ ਲੱਗ ਰਿਹਾ ਸੀ ਕਿ ਆਪਣਾ ਦਰਦ ਕਿਹਨੂੰ ਦੱਸਾਂ, ਕਿਉਂਕਿ ਜਸ਼ਨ ਨੇ ਤਾਂ ਮੈਨੂੰ ਕਹਿ ਦਿੱਤਾ ਸੀ ਕਿ ਮੈਨੂੰ ਪੀ ਆਰ ਕੁੜੀ ਮਿਲ ਗਈ ਆ। ਉਹਨੇ ਤਾਂ ਮੈਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿੱਤਾ ਸੀ, ਪਰ ਹੁਣ ਮੈਂ ਕੁਝ ਵੀ ਨਹੀਂ ਕਰ ਸਕਦੀ ਸੀ।
ਪਰ ਮੰਮੀ ਨੂੰ ਕਹਿ ਕੇ ਮੈਂ ਉਹਨਾਂ ਦੇ ਘਰੋਂ ਕੰਮ ਕਰਨੋਂ ਹਟ ਗਈ ਸੀ। ਮੰਮੀ ਨੇ ਮੈਨੂੰ ਇਹਦਾ ਕਾਰਨ ਵੀ ਪੁੱਛਿਆ, ਪਰ ਮੈਂ ਨਾ ਦੱਸਿਆ। ਮੈਂ ਕਿਹਾ ਬਸ ਉੱਦਾਂ ਹੀ ਮੈਨੂੰ ਔਖਾ ਲੱਗਦਾ, ਮੇਰਾ ਸਰੀਰ ਠੀਕ ਨਹੀਂ, ਮੇਰੇ ਕੋਲੋਂ ਕੰਮ ਨਹੀਂ ਹੋਣਾ। ਮੰਮੀ ਨੇ ਮੈਨੂੰ ਫੋਰਸ ਨਾ ਕੀਤਾ। ਜੋ ਪਿੰਡ ਵਿੱਚ ਘਰ ਸੀ, ਮੈਂ ਉਹਨਾਂ ਦੇ ਘਰ ਕਦੇ-ਕਦੇ ਮੰਮੀ ਨਾਲ ਚਲੀ ਜਾਂਦੀ ਸੀ, ਪਰ ਜਸ਼ਨ ਦੇ ਘਰ ਕੰਮ ਕਰਨ ਮੰਮੀ ਹੀ ਜਾਂਦੀ ਸੀ। ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਖਰਾਬ ਕਰ ਲਈ ਸੀ। ਗਲਤੀ ਸਾਰੀ ਮੇਰੀ ਸੀ ਜੋ ਜਸ਼ਨ ਤੇ ਵਿਸ਼ਵਾਸ ਕਰ ਬੈਠੀ। ਮੈਨੂੰ ਇਹ ਸੋਚਣਾ ਚਾਹੀਦਾ ਸੀ ਕਿ ਮਹਿਲਾਂ ਦਾ ਗਰੀਬਾਂ ਨਾਲ ਕੀ ਮੁਕਾਬਲਾ। ਅਮੀਰ ਲੋਕ ਕਦੇ ਵੀ ਗਰੀਬਾਂ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦੇ। ਇਸ ਕਰਕੇ ਆਪਣੇ ਬਰਾਬਰ ਦੇ ਲੋਕਾਂ ਨਾਲ ਹੀ ਰਿਸ਼ਤਾ ਰੱਖਣਾ ਚਾਹੀਦਾ ਆ, ਤਾਂ ਕਿ ਮੇਰੇ ਵਾਂਗ ਕਿਸੇ ਨਾਲ ਧੋਖਾ ਨਾ ਹੋਵੇ। ਮੈਂ ਇਹ ਗੱਲ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਇਹ ਗੱਲ ਸਾਰੀ ਜ਼ਿੰਦਗੀ ਮੇਰੇ ਨਾਲ ਬੁਰਾ ਸੁਪਨਾ ਬਣ ਕੇ ਰਹੂਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।